ਬਸ ਇਹ ਕਿ ਦੋਵੇਂ ਭੈਣਾਂ ਲੱਭ ਜਾਣ ਤੇ ਇਹਦੇ ਕਰਕੇ ਹੀ ਹੁਣ ਲੱਭਿਆ ਨਹੀਂ ਜੀ। ਲੱਭਣ ਦੀ ਬਹੁਤ ਕੋਸ਼ਿਸ਼ ਕਰੀ, ਮਤਲਬ ਕਿ ਛੋਟੇ ਹੁੰਦੇ ਹੀ 25 ਸਾਲ ਦੇ ਵਿੱਚ ਮਤਲਬ ਕਿ ਅਲੱਗ ਹੋਇਆ ਜੀ ਆਪਣਾ। ਪੂਰੇ ਹੋ ਜਾਂਦੇ ਨੇ ਤੇ ਦੋਵੇਂ ਭੈਣਾਂ ਮਤਲਬ ਕਿ ਦਾਦੀ ਕੋਲ ਹੀ ਹੈਗੀਆਂ ਸੀ। ਦਾਦੀ ਨੇ ਮਤਲਬ ਕਿ ਉਹਨਾਂ ਨੂੰ ਦੱਸਿਆ ਨਹੀਂ ਵੀ ਮੇਰੇ ਵੱਲ ਕਿ ਤੁਹਾਡਾ ਵੱਡਾ ਭਾਈ ਵੀ ਹੈਗਾ ਜੀ। ਤੇ ਦੋ ਭੈਣਾਂ ਸੀ ਮੇਰੀਆਂ, ਸੋਨੀਆ ਤੇ ਟੀਨਾ।
ਜੀ।
ਤੇ ਮੰਮੀ ਦੀ ਫੋਟੋ ਹੈ ਮਤਲਬ, ਤੇ ਜੋ ਮਤਲਬ ਕਿ ਦੋ ਭੈਣਾਂ ਦੀ ਫੋਟੋ ਹੈ ਨਹੀਂ ਮੇਰੇ ਕੋਲ। ਜਦੋਂ ਛੋਟੇ ਹੁੰਦੇ ਮਤਲਬ ਕਿ ਮੰਮੀ ਪੂਰੇ ਹੋ ਗਏ ਸੀ।
ਜੀ, ਉਸ ਟਾਈਮ ਭੈਣਾਂ ਦੀ ਉਮਰ ਕਿੰਨੀ ਸੀ?
ਉਸ ਟਾਈਮ ਇੱਕ ਵੱਡੀ ਭੈਣ ਸੀ 5 ਸਾਲ ਦੀ ਤੇ ਛੋਟੀ ਹੈਗੀ ਸੀ ਕੋਈ 2.5-3 ਸਾਲ ਦੀ ਹੈ। ਮੇਰਾ ਨਾਮ ਸਤਪਾਲ ਸਿੰਘ ਹੈ ਜੀ ਤੇ ਮੈਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਮੁਲਾਜ਼ਮ ਹਾਂ, ਸੇਵਾਦਾਰ ਹਾਂ ਜੀ ਇੱਥੇ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਇਸ ਵਕਤ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਬਜ਼ੁਰਗ ਨੇ ਜਿਹੜੇ ਕਿ ਆਪਣੀਆਂ ਦੋ ਭੈਣਾਂ ਨੂੰ ਲੱਭ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਪਿਛਲੇ 27 ਤੋਂ 28 ਸਾਲ ਹੋ ਗਏ ਨੇ ਜਦ ਤੋਂ ਆਪਣੇ ਭੈਣਾਂ ਦੀ ਭਾਲ ਕਰ ਰਹੇ ਨੇ, ਲੇਕਿਨ ਉਹਨਾਂ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ। ਸਿਰਫ ਇੰਨਾ ਪਤਾ ਲੱਗਿਆ ਹੈ ਕਿ ਉਹ ਦਿੱਲੀ ਦੇ ਵਿੱਚ ਹੀ ਨੇ, ਪਰ ਅਜੇ ਤੱਕ ਉਹਨਾਂ ਤੱਕ ਨਾ ਇਹਨਾਂ ਦੀ ਪਹੁੰਚ ਹੋਈ ਹੈ, ਨਾ ਉਹਨਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਹੈ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਕੀ ਪੂਰੀ ਕਹਾਣੀ ਹੈ। ਸਤਿ ਸ਼੍ਰੀ ਅਕਾਲ ਸਰ। ਜੀ ਸਰ, ਕੀ ਕਹਾਣੀ ਹੈ, ਕਦੋਂ ਅਲੱਗ ਹੁੰਨੇ ਹੋ?
ਛੋਟੇ ਹੁੰਦੇ ਹੀ 25 ਸਾਲ ਦੇ ਵਿੱਚ ਮਤਲਬ ਕਿ ਅਲੱਗ ਹੋਇਆ ਜੀ ਆਪਣਾ, ਛੋਟੀ ਉਮਰ ਦੇ ਵਿੱਚ ਹੀ।
ਜੀ।
ਤੇ ਛੋਟੇ ਹੁੰਦੇ ਮੇਰਾ ਨਾਨਕਿਆਂ ਨੇ ਬਚਪਨ 'ਚ ਪਾਲਿਆ ਜੀ ਤੇ ਉਹ ਦੋਵੇਂ ਜਿਹੜੀਆਂ ਭੈਣਾਂ ਦੀ ਛੋਟੀਆਂ ਉਹ ਦਾਦੀ ਕੋਲ ਸੀ।
ਜੀ।
ਤੇ ਦਾਦੀ ਨੇ ਉਹਨਾਂ ਨੂੰ ਮਤਲਬ ਕਿ ਦੱਸਿਆ ਹੀ ਨਹੀਂ ਜੀ ਮੇਰੇ ਬਾਰੇ।
ਜੀ, ਕਾਰਨ ਕੀ ਸੀਗਾ ਕਿ ਤੁਸੀਂ ਅਲੱਗ-ਅਲੱਗ, ਤੁਹਾਡੀ ਪਰਵਰਿਸ਼ ਹੋਈ ਹੈ ਦੋ ਔਰ ਭੈਣਾਂ ਦੀ ਦਾਦਕੇ ਹੋਈ ਹੈ ਤੇ ਤੁਹਾਡੀ ਨਾਨਕੇ?
ਨਹੀਂ, ਛੋਟੇ ਹੁੰਦੇ ਮੰਮੀ ਨੇ ਮਤਲਬ ਕਿ ਨਾਨਕਿਆਂ ਦੇ ਵਿੱਚ ਹੀ ਰੱਖ ਲਿਆ ਸੀ ਮੈਨੂੰ। 1 ਸਾਲ ਦਾ ਸੀ ਜਦੋਂ ਨਾਨਕਿਆਂ ਨੇ ਛੋਟੇ ਹੁੰਦੇ ਮੈਨੂੰ ਪਾਲਿਆ ਜੀ।
ਜੀ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਤੁਹਾਡੀਆਂ ਭੈਣਾਂ ਨੇ ਦੋ?
ਹਾਂਜੀ। ਭੈਣਾਂ ਤਾਂ ਮੈਂ ਦੇਖੀ ਹੋਈਆਂ ਬੜਾ ਛੋਟੇ ਹੁੰਦੇ, ਉਹਦੇ ਬਾਅਦ ਮਤਲਬ ਕਿ ਮਿਲਿਆ ਨਹੀਂ ਜੀ ਦੁਬਾਰਾ।
ਜੀ।
ਹਾਂਜੀ।
ਜੀ, ਭੈਣਾਂ ਛੋਟੀਆਂ ਤੁਹਾਡੇ ਤੋਂ ਵੱਡੀਆਂ ਨੇ?
ਛੋਟੀ ਆ ਜੀ।
ਜੀ, ਕਿ ਕਿੰਨੀ ਏਜ ਸੀਗੀ ਜਦੋਂ ਤੁਸੀਂ ਆਖਰੀ ਵਾਰ ਮਿਲਦੇ ਹੋ?
ਇੱਕ ਤਾਂ ਹੈਗੀ ਜੀ 5 ਸਾਲ ਦੀ ਤੇ ਇੱਕ ਹੈਗੀ ਜੀ 2.5 ਸਾਲ ਦੀ ਜੀ।
ਜੀ।
ਤੇ ਉਹਦੇ ਬਾਅਦ
ਤੇ ਤੁਹਾਡੀ ਉਮਰ ਕਿੰਨੀ ਸੀ ਉਸ ਟਾਈਮ?
9 ਸਾਲ।
9 ਸਾਲ ਦੇ ਤੁਸੀਂ ਸੀਗੇ। ਅਲੱਗ ਕਿਸ ਤਰ੍ਹਾਂ ਹੁੰਨੇ ਹੋ ਤੇ ਮਤਲਬ ਕੀ ਹੁੰਦਾ ਕੀ ਆ?
ਮੰਮੀ ਜਦੋਂ ਅਲੱਗ ਮਤਲਬ ਕਿ ਹੋ ਜਾਂਦੇ ਆ, ਪੂਰੇ ਹੋ ਜਾਂਦੇ ਨੇ ਤੇ ਦੋਵੇਂ ਭੈਣਾਂ ਮਤਲਬ ਕਿ ਦਾਦੀ ਕੋਲ ਹੀ ਹੈਗੀਆਂ ਸੀ। ਦਾਦੀ ਨੇ ਮਤਲਬ ਕਿ ਉਹਨਾਂ ਨੂੰ ਦੱਸਿਆ ਨਹੀਂ ਵੀ ਮੇਰੇ ਵੱਲ ਕਿ ਤੁਹਾਡਾ ਵੱਡਾ ਭਾਈ ਵੀ ਹੈਗਾ ਜੀ।
ਜੀ।
ਤੇ ਉਹਦੇ ਕਰਕੇ ਮਤਲਬ ਕਿ ਦੋਵੇਂ ਭੈਣਾਂ ਮੇਰੇ ਤੋਂ ਅਲੱਗ ਹੋ ਗਈਆਂ ਸੀ।
ਜੀ, ਉਸ ਤੋਂ ਬਾਅਦ ਚ ਕਦੀ ਤੁਹਾਡੀ ਗੱਲਬਾਤ ਨਹੀਂ ਹੋਈ, ਕਦੀ ਮਿਲੇ ਨਹੀਂ ਤੁਸੀਂ?
ਨਹੀਂ ਜੀ।
ਜੀ, ਤੇ ਕਿਸ ਤਰੀਕੇ ਨਾਲ ਤੁਸੀਂ ਭਾਲ ਕਰਨ ਦੀ ਕੋਸ਼ਿਸ਼ ਕੀਤੀ ਔਰ ਕਦੋਂ ਤੋਂ ਭਾਲ ਕਰ ਰਹੇ ਹੋ?
ਭਾਲ ਮੈਂ ਛੋਟੇ ਹੁੰਦੇ ਹੀ ਕਰ ਰਿਹਾ ਜੀ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਮਗਰ ਉਹਨੂੰ ਮਿਲਿਆ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਜੀ।
ਜੀ, ਤੇ ਤੁਸੀਂ ਕਦੀ ਆਪਦੇ ਨਾਨਕਿਆਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿੱਥੇ ਤੁਹਾਡੇ ਦਾਦਕੇ ਰਹਿੰਦੇ ਸੀਗੇ ਜਾਂ ਕਿ ਹਨਾ ਐਡਰੈਸ ਪਤਾ ਲੱਗ ਜਾਂਦਾ ਜਾਂ ਤੁਸੀਂ ਉੱਥੇ ਜਾ ਸਕਦੇ ਸੀ ਆਸੇ-ਪਾਸੇ ਵਾਲੇ ਦਾ, ਕਦੀ ਇੱਦਾਂ ਦੀ ਕੋਸ਼ਿਸ਼ ਕੀਤੀ ਹੈ?
ਨਾਨਕਿਆਂ ਨੂੰ ਮੈਂ ਪੁੱਛਿਆ ਜੀ ਦੋਵੇਂ ਭੈਣਾਂ, ਨਾਨਕਿਆਂ ਨੇ ਮੈਨੂੰ ਇਹ ਦੱਸਿਆ ਕਿ ਮਤਲਬ ਕਿ ਦੋਵੇਂ ਭੈਣਾਂ ਅਨਾਥ ਆਸ਼ਰਮ ਦੇ ਵਿੱਚ ਛੋਟੇ ਹੁੰਦੇ ਪਾਤੀਆਂ ਸੀ ਤੇ ਉਹਨਾਂ ਨੂੰ ਅਨਾਥ ਆਸ਼ਰਮ ਬਾਰੇ ਵੀ ਪੁੱਛਿਆ ਸੀ ਤੇ ਨਾਨਕਿਆਂ ਨੇ ਮਤਲਬ ਕਿ ਟਾਲ ਮਟੋਲ ਜਿਹਾ ਕਰਤਾ ਸੀ ਮੈਨੂੰ ਛੋਟੇ ਹੁੰਦੇ ਹੀ, ਫਿਰ ਉਹਨਾਂ ਨੇ ਦੱਸਿਆ ਹੀ ਨਹੀਂ।
ਉਹਨਾਂ ਨੇ ਦੱਸਿਆ ਹੀ ਨਹੀਂ। ਤੇ ਕਿਸ ਤਰੀਕੇ ਨਾਲ ਭਾਲ ਕੀਤੀ ਜਾ ਰਹੀ ਹੈ, ਕਿਵੇਂ ਭਾਲ ਕਰਦੇ ਹੋ ਤੁਸੀਂ?
ਮੈਂ ਅਨਾਥ ਆਸ਼ਰਮ 'ਚ ਵੀ ਗਿਆ ਸੀ ਉੱਥੇ ਦਿੱਲੀ ਦੇ ਵਿੱਚ, ਇੱਕ ਦੋ ਅਨਾਥ ਆਸ਼ਰਮ 'ਚ ਵੀ ਪਤਾ ਕਰਿਆ, ਪਰ ਉਹਨਾਂ ਨੇ ਮਤਲਬ ਕਿ ਅਨਾਥ ਆਸ਼ਰਮ ਵਾਲਿਆਂ ਨੇ ਮੈਨੂੰ ਦੱਸਿਆ ਨਹੀਂ ਜੀ।
ਜੀ, ਤੁਹਾਡੇ ਕੋਲ ਬਿਲਕੁਲ ਵੀ ਕੋਈ ਪ੍ਰੂਫ ਨਹੀਂ ਹੈਗਾ ਜਿੱਥੋਂ ਪਤਾ ਲੱਗ ਜਵੇ ਕਿ ਅਸਲ 'ਚ ਤੁਹਾਡੇ ਦਾਦਕੇ ਕਿੱਥੋਂ ਦੇ ਰਹਿਣ ਵਾਲੇ ਆ?
ਦਾਦਕਿਆਂ ਦਾ ਤਾਂ ਪਤਾ ਹੀ ਨਹੀਂ, ਨਾਨਕਿਆਂ ਦਾ ਪਤਾ ਹੀ। ਨਾਨਕੇ ਵੀ ਦਿੱਲੀ ਦੇ ਵਿੱਚ ਸੀ, ਜਹਾਂਗੀਰਪੁਰੀ, ਉੱਥੇ ਮੇਰੇ ਨਾਨਕੇ ਰਹਿੰਦੇ ਸੀ ਅਤੇ ਉੱਥੇ ਉਹਨਾਂ ਦੀ ਦਾਦੀ ਰਹਿੰਦੀ ਸੀ ਜਹਾਂਗੀਰਪੁਰੀ 'ਚ ਹੀ। ਉਹਦਾ ਨਹੀਂ, ਉਹਨਾਂ ਦੀ ਦੋਵੇਂ ਭੈਣਾਂ ਦੀ ਆ।
ਜੀ, ਮਤਲਬ ਤੁਹਾਡੀ ਦਾਦੀ ਰਹਿੰਦੇ ਸੀ? ਜੀ ਜੀ
ਮੰਮੀ ਨੇ ਮੇਰਾ ਦੂਜਾ ਵਿਆਹ ਕਰਾਇਆ ਸੀ ਨਾ, ਇਸ ਕਰਕੇ।
ਜੀ ਜੀ
ਹਾਂਜੀ, ਅਤੇ ਉਹਨਾਂ ਦੇ ਡੈਡੀ ਦਾ ਨਾਮ ਰਾਜ ਕੁਮਾਰ ਮੰਗਾ ਸੀ ਅਤੇ ਮੰਮੀ ਦਾ ਨਾਮ ਹਰਭਜਨ ਕੌਰ ਬਬਲੀ ਸੀ ਅਤੇ ਦੋ ਭੈਣਾਂ ਸੀ ਮੇਰੀਆਂ, ਸੋਨੀਆ ਅਤੇ ਟੀਨਾ।
ਜੀ
ਅਤੇ ਮੰਮੀ ਦੀ ਫੋਟੋ ਹੈ ਮਤਲਬ ਅਤੇ ਜੋ ਮਤਲਬ ਕਿ ਦੋ ਭੈਣਾਂ ਦੀ ਫੋਟੋ ਹੈ ਨਹੀਂ ਮੇਰੇ ਕੋਲ।
ਜੀ ਜੀ।
ਹਾਂਜੀ।
ਤੇ ਤੁਸੀਂ ਸਵਾਲ ਕੀਤੇ, ਆਪਦੇ ਘਰਦਿਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਮਾਂ ਵੀ ਹੈ ਨਹੀਂ ਸਿਰ 'ਤੇ, ਪਿਓ ਵੀ ਹੈ ਨਹੀਂ ਸਿਰ 'ਤੇ, ਕਿ ਮੇਰੇ ਕੋਲ ਦੋ ਭੈਣਾਂ ਨੇ, ਉਹ ਦੋ ਭੈਣਾਂ ਤਾਂ ਮੈਨੂੰ ਮਿਲਣਗੀਆਂ, ਕਿ ਟਾਲ ਮਟੋਲ ਨਾ ਕਰੋ?
ਮੈਂ ਵੀ ਉਸ ਟਾਈਮ ਹੀ ਛੋਟਾ ਹੀ ਸੀ, ਮੈਨੂੰ ਇਹਦੇ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਿਆ ਨਾ ਇੰਨਾ ਹੀ। ਮੈਂ ਵੀ ਉਸ ਟਾਈਮ 8-9 ਸਾਲ ਦਾ ਹੈਗਾ ਸੀ।
ਹੂੰ
ਅਤੇ ਫਿਰ ਨਾਨਕਿਆਂ ਨੂੰ ਮੈਂ ਇੱਕ ਵਾਰ ਮੈਂ ਪੁੱਛਿਆ ਵੀ ਸੀ, ਨਾਨਕਿਆਂ ਨੇ ਮੈਨੂੰ ਦੱਸਿਆ ਨਹੀਂ, ਟਾਲ ਮਟੋਲ ਜਿਹਾ ਕਰਤਾ। ਨਾਨਕੇ ਵੀ ਗਰੀਬ ਸੀ, ਉਹਨਾਂ ਨੂੰ ਇਹ ਸੀ ਨਾ ਕਿ ਮਤਲਬ ਕਿ ਇੱਕ ਆਪਣੀ ਕੁੜੀ ਦਾ ਇੱਕ ਮੁੰਡਾ ਪਾਲ ਰਹੇ, ਫਿਰ ਸਾਨੂੰ ਦੋਵੇਂ ਕੁੜੀਆਂ ਵੀ ਪਾਲਣੀ ਪੈਣੀਆਂ, ਉਹਦੇ ਕਰਕੇ ਫਿਰ ਉਹਨਾਂ ਨੇ ਦੱਸਿਆ ਹੀ ਨਹੀਂ ਜੀ।
ਜੀ, ਮਤਲਬ ਤੁਹਾਡੇ ਜਿਹੜੇ ਸੱਚੇ ਰਿਸ਼ਤੇ ਸੀ, ਇੱਕ ਗਰੀਬੀ ਦੇ ਕਰਕੇ ਉਹ ਵੀ ਕਹਿ ਸਕਦੇ ਹਾਂ ਕਿ ਉਹ ਪਿੱਛੇ ਰਹਿ ਗਏ, ਉਹ ਅਜੇ ਤੱਕ ਭਾਲ ਨਹੀਂ ਹੋਈ। ਬਜ਼ੁਰਗ ਹੋ ਗਏ ਹੋ, ਬਚਪਨ ਤੋਂ ਭਾਲਦੇ ਭਾਲਦੇ ਹਨਾ, ਅਜੇ ਤੱਕ ਲੱਭੇ ਨਹੀਂ।
ਨਹੀਂ ਜੀ।
ਜੀ। ਕੀ ਆਂਦਾ ਮਨ ਦੇ ਵਿੱਚ, ਕਿੱਦਾਂ ਦੇ ਖਿਆਲ ਆਉਂਦੇ ਨੇ?
ਹਾਂਜੀ। ਬਸ ਇਹ ਦੋਵੇਂ ਭੈਣਾਂ ਲੱਭ ਜਾਣ ਅਤੇ ਇਹਦੇ ਕਰਕੇ ਹੀ ਹੁਣ ਲੱਭਿਆ ਨਹੀਂ ਜੀ। ਲੱਭਣ ਦੀ ਬਹੁਤ ਕੋਸ਼ਿਸ਼ ਕਰੀ, ਮਤਲਬ ਕਿ ਮਿਲਿਆ ਨਹੀਂ ਦੁਬਾਰਾ।
ਜਦੋਂ ਭੈਣ ਭਰਾ ਦੇ ਤਿਉਹਾਰ ਆਉਂਦੇ ਨੇ, ਰੱਖੜੀਆਂ ਆਉਂਦੀਆਂ ਨੇ ਜਾਂ ਭਾਈ ਦੂਜ ਆਉਂਦਾ, ਉਸ ਟਾਈਮ ਮਨ ਜ਼ਿਆਦਾ ਖਰਾਬ ਹੁੰਦਾ ਹੋਏਗਾ?
ਹਾਂਜੀ ਹਾਂਜੀ।
ਕਿੱਦਾਂ ਦੇ ਮਨ ਉਸ ਟਾਈਮ ਖਿਆਲ ਆਉਂਦਾ, ਕੀ ਸੋਚਦੇ ਹੋ ਉਦੋਂ?
ਬਸ ਇਹੀ ਸੋਚਦਾ ਮੈਂ, ਉਸ ਟਾਈਮ ਮੈਂ ਛੋਟਾ ਜਿਹਾ, ਥੋੜ੍ਹਾ ਜਿਹਾ ਵੱਡਾ ਹੁੰਦਾ ਮਤਲਬ ਕਿ ਉਹਨਾਂ ਦੀ ਦੇਖਭਾਲ ਕਰ ਲੈਂਦਾ ਮਾੜੀ ਮੋਟੀ, ਉਹਨਾਂ ਨੂੰ ਕਰ ਲੈਂਦਾ ਜੀ।
ਕਿਸੇ ਤੇ ਬੋਝ ਨਾ ਬਣਨ ਦਿੰਦਾ।
ਹਾਂਜੀ ਹਾਂਜੀ।
ਕਿੰਨਾ ਉਸ ਟਾਈਮ ਇੱਕ ਭਰਾ ਨੂੰ ਕਿੰਨਾ ਬੁਰਾ ਲੱਗਦਾ ਹੋਣਾ ਜਦੋਂ ਉਹਨੂੰ ਪਤਾ ਲੱਗਦਾ ਕਿ ਮੈਂ ਤਾਂ ਨਾਨਕੇ ਪਲ ਰਿਹਾ, ਪਰ ਮੇਰੀਆਂ ਦੋ ਛੋਟੀਆਂ ਭੈਣਾਂ ਦਾ ਮੈਨੂੰ ਇਹ ਨਹੀਂ ਪਤਾ ਕਿ ਦਾਦਕੇ ਨੇ ਜਾਂ ਅਨਾਥ ਆਸ਼ਰਮ ਛੱਡੀਆਂ ਹੋਈਆਂ ਨੇ।
ਅਨਾਥ ਆਸ਼ਰਮ ਬਾਰੇ ਵੀ ਉਹਨਾਂ ਨੇ ਦੱਸਿਆ ਨਹੀਂ ਨਾ ਮੈਨੂੰ ਪੱਕਾ ਹੀ ਉਹਨਾਂ ਨੇ, ਕਿ ਜੇ ਅਨਾਥ ਆਸ਼ਰਮ 'ਚ ਦੱਸ ਦਿੰਦੇ ਤਾਂ ਵੀ ਮੈਂ ਉਹਨਾਂ ਨੂੰ ਆਪਣੀ ਦੋਵੇਂ ਭੈਣਾਂ ਨੂੰ ਉੱਥੋਂ ਲਿਆਉਂਦਾ ਜੀ। ਉਹਨਾਂ ਨੇ ਨਾਨਕਿਆਂ ਨੇ ਮੈਨੂੰ ਦੱਸਿਆ ਹੀ ਨਹੀਂ ਅਨਾਥ ਆਸ਼ਰਮ ਬਾਰੇ ਜੀ।
ਜੀ, ਤੇ ਕਿਸੇ ਪ੍ਰਕਾਰ ਕੀ ਕੋਈ ਵੀ ਫੋਟੋ ਨਹੀਂ ਲੱਭੀ ਤੁਹਾਨੂੰ?
ਨਹੀਂ, ਮੈਂ ਉਹਨਾਂ ਦੀ ਦੋ ਭੈਣਾਂ ਦੀ ਫੋਟੋ ਤਾਂ ਹੈ ਨਹੀਂ ਮੇਰੇ ਕੋਲ, ਮੰਮੀ ਦੀ ਹੈਗੀ ਹੈ ਇਕੱਲੀ ਜੀ, ਨਾ ਉਹਨਾਂ ਦੇ ਡੈਡੀ ਦੀ ਫੋਟੋ ਹੈ ਜੀ।
ਜੀ ਜੀ।
ਹਾਂਜੀ।
ਲੱਗਦਾ ਕਿ ਤੁਹਾਡੀ ਭੈਣਾਂ ਨੂੰ ਤੁਹਾਡੇ ਬਾਰੇ ਦੱਸਿਆ ਹੋਊਗਾ ਜਾਂ ਕੁਛ ਉਹਨਾਂ ਨੇ, ਕੀ ਪਤਾ ਲੱਭਣ ਦੀ ਕੋਸ਼ਿਸ਼ ਉਹ ਵੀ ਕਰ ਰਹੀਆਂ ਹੋਣ।
ਨਹੀਂ ਲੱਗਦਾ ਨਹੀਂ ਮੈਨੂੰ ਦਾਦੀ ਨੇ ਉਹਨਾਂ ਨੇ ਦੱਸਿਆ ਜੀ।
ਹੂੰ
ਉਹਨਾਂ ਨੇ ਦਾਦੀ ਨੇ ਦੱਸਿਆ ਨਹੀਂ ਮੇਰੇ ਬਾਰੇ ਜੀ ਕਿ ਤੁਹਾਡਾ ਵੱਡਾ ਭਾਈ ਵੀ ਹੈਗਾ।
ਜੀ।
ਜੇ ਉਹਨਾਂ ਨੂੰ ਪਤਾ ਹੁੰਦਾ, ਜਾਂ ਨਾਨਕੇ ਬਾਰੇ ਪਤਾ ਹੁੰਦਾ, ਫਿਰ ਤਾਂ ਮਾੜੇ ਮੋਟੇ ਉਹਨਾਂ ਨੇ ਖੋਜ ਕਰ ਦਿੰਦੇ ਜੀ।
ਹੂੰ ਉਹਨਾਂ ਨੂੰ ਦੱਸਿਆ ਨਹੀਂ।
ਉਹਨਾਂ ਨੂੰ ਦੱਸਿਆ ਨਹੀਂ। ਨਹੀਂ।
ਤੇ ਹੁਣ ਕਿੰਨੇ ਕੁ ਇੰਨੇ ਸਾਲ ਬੀਤ ਗਏ ਨੇ, ਹਲੇ ਤੱਕ ਲੱਭੇ ਨਹੀਂ, ਉਮੀਦ ਹੈਗੀ ਆ ਕਿ ਲੱਭ ਜਾਣਗੇ?
ਉਮੀਦ ਤਾਂ ਸ਼ਾਇਦ ਦੇਖੋ ਜੀ ਹੁਣ ਕਿਸਮਤ ਹੈ ਜੀ, ਬਸ ਜੇ ਮਿਲ ਜਾਣਾ।
ਹਾਂਜੀ।
ਉਮੀਦ ਹੈਗੀ ਹੈ ਕਿ ਇੱਕ ਦਿਨ ਮੇਰੀਆਂ ਦੋਨੇ ਭੈਣਾਂ ਆਉਣਗੀਆਂ, ਦੋਵੇਂ ਗੁੱਟ ਤੇ ਰੱਖੜੀ ਸਜਾਣਗੀਆਂ ਜਾਂ ਮੱਥੇ ਤੇ ਟਿੱਕਾ ਲਾਣਗੀਆਂ?
ਹਾਂਜੀ ਹਾਂਜੀ ਹਾਂਜੀ, ਉਮੀਦ ਤਾਂ ਹੈਗੀ ਹੈ ਜੀ। ਕਦੇ ਕਦੇ ਨਾ ਤਾਂ ਮਿਲਣਗੀਆਂ ਜੀ, ਰੱਬ ਕਰਕੇ ਹੀ।
ਜੇ ਭੈਣਾਂ ਹੁੰਦੀਆਂ ਤਾਂ ਕਿੱਦਾਂ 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 ਦਾ ਲੱਗਦਾ, ਕਿੱਦਾਂ ਮਤਲਬ ਹੁੰਦਾ ਨਾ ਕਿ ਇੱਕ ਭੈਣ ਭਰਾ ਦਾ ਆਸਰਾ ਬਹੁਤ ਵੱਡਾ ਹੁੰਦਾ ਮਾਪਿਆਂ ਤੋਂ ਬਾਅਦ, ਤੇ ਕੀ ਸੋਚਦੇ ਹੋ ਕਿ ਉਸ ਟਾਈਮ ਕਿੱਦਾਂ ਦਾ ਲੱਗਦਾ ਜਦੋਂ ਭੈਣਾਂ ਇੱਕਦਮ ਸਾਹਮਣੇ ਆ ਜਾਣਗੀਆਂ, ਕੀ ਉਹ ਹੋਏਗਾ ਮੂਮੈਂਟ?
ਚਲੋ ਭੈਣ ਆ ਜਾਣਗੀਆਂ ਜਦੋਂ ਮਤਲਬ ਕਿ ਦਿਲ ਖੁਸ਼ ਹੋ ਜਾਣਾ ਜੀ ਆਪਣਾ, ਦੋਵੇਂ ਭੈਣਾਂ ਮੈਨੂੰ ਮਿਲ ਜਾਣਗੀਆਂ, ਬਹੁਤ ਮਨ ਖੁਸ਼ ਹੋ ਜਾਣਾ ਜੀ।
ਆਪਣੀ ਮਾਤਾ ਜੀ ਦੀ ਤਸਵੀਰ ਦਿਖਾ ਸਕਦੇ ਹੋ?
ਹਾਂਜੀ।
ਜੀ, ਇਹ ਤੁਹਾਡੇ ਮਦਰ ਨੇ?
ਹਾਂਜੀ ਹਾਂਜੀ।
ਇਹ ਕਦੋਂ ਦੀ ਤਸਵੀਰ ਆ?
ਇਹ ਮਤਲਬ ਕਿ 1993 ਦੀ ਤਸਵੀਰ ਆ ਮੰਮੀ ਦੀ, ਜਦੋਂ ਛੋਟੇ ਹੁੰਦੇ ਮਤਲਬ ਕਿ ਮੰਮੀ ਪੂਰੇ ਹੋ ਗਏ ਸੀ ਉਸ ਟਾਈਮ ਦੀ।
ਜੀ ਜੀ, ਉਸ ਟਾਈਮ ਭੈਣਾਂ ਦੀ ਉਮਰ ਕਿੰਨੀ ਸੀ?
ਉਸ ਟਾਈਮ ਇੱਕ ਵੱਡੀ ਭੈਣ ਸੀ 5 ਸਾਲ ਦੀ ਅਤੇ ਛੋਟੀ ਹੈਗੀ ਸੀ ਕੋਈ 2.5-3 ਸਾਲ ਦੀ ਆ।
ਤੁਹਾਨੂੰ ਲੱਗਦਾ ਕਿ ਹੁਣ ਵੀ ਜੇ ਅਗਰ ਤੁਹਾਡੀ ਸਿਸਟਰਸ ਨੂੰ ਤਸਵੀਰ ਦਿਖਾਈ ਜਾਵੇ ਤਾਂ ਉਹ ਪਛਾਣ ਕਰ ਲੈਣਗੀਆਂ? ਜੇਕਰ ਉਹਨਾਂ ਨੇ ਤੁਹਾਡੇ ਬਾਰੇ ਨਹੀਂ ਦੱਸਿਆ, ਕੀ ਪਤਾ ਉਹਨਾਂ ਦੇ ਦਾਦਕਿਆਂ ਨੇ ਹਨਾ ਉਹਨਾਂ ਤੋਂ ਮਾਂ ਦੀ ਤਸਵੀਰ ਵੀ ਲੁਕੋਈ ਹੋਵੇ।
ਇਹਦੇ ਬਾਰੇ ਹੁਣ ਕਹਿ ਨਹੀਂ ਸਕਦੇ ਜੀ। ਜੇ ਤਾਂ ਮੰਮੀ ਦੀ ਤਸਵੀਰ ਉਹਨਾਂ ਨੂੰ ਪਤਾ ਹੋਊਗੀ ਫਿਰ ਤਾਂ ਦਿਖ ਜਾਣਗੀਆਂ, ਮਗਰ ਮੇਰੇ ਬਾਰੇ ਤਾਂ ਉਹਨਾਂ ਨੂੰ ਦੱਸਿਆ ਨਹੀਂ ਹੋਣਾ ਜੀ ਭੈਣਾਂ ਨੂੰ।
ਜੀ, ਤੇ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਬਸ ਇਹੀ ਹੈ ਕਿ ਮਤਲਬ ਕਿ ਦੋਵੇਂ ਭੈਣਾਂ ਨੂੰ ਮਿਲ ਜਾਣਾ ਅਤੇ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਸਾਡਾ ਭਾਈ ਮਤਲਬ ਕਿ ਇੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ ਜੀ।
ਜੀ ਜੀ, ਤੁਹਾਡਾ ਨਾਮ, ਤੁਹਾਡਾ ਪਤਾ ਇੱਕ ਵਾਰ ਦੱਸ ਸਕਦੇ ਹੋ ਕਿ ਜੇਕਰ ਕਿਸੇ ਨੂੰ ਪਤਾ ਲੱਗਦਾ ਤਾਂ ਸਿੱਧਾ ਤੁਹਾਡੇ ਤੱਕ ਪਹੁੰਚ ਕਰ ਸਕਣ?
ਬਸ ਇੰਨਾ ਕੁ ਫੀਲ ਹੈ ਜੀ। ਮੇਰਾ ਨਾਮ ਸਤਪਾਲ ਸਿੰਘ ਹੈ ਜੀ ਅਤੇ ਮੈਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਮੁਲਾਜ਼ਮ ਹਾਂ, ਸੇਵਾਦਾਰ ਹਾਂ ਜੀ ਇੱਥੇ ਜੀ।
ਜੀ, ਜੇਕਰ ਕਿਸੇ ਨੂੰ ਪਤਾ ਲੱਗਦਾ ਤਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਆ ਕੇ ਤੁਹਾਡੇ ਨਾਲ ਸੰਪਰਕ ਕਰ ਸਕਦੇ।
ਹਾਂਜੀ ਹਾਂਜੀ।
ਜੀ, ਸੋ ਇਹ ਨੇ ਸਾਡੇ ਨਾਲ ਸਤਨਾਮ ਸਿੰਘ ਜੀ, ਜਿਹੜੇ ਕਿ ਕਾਫੀ ਸਾਲਾਂ ਤੋਂ ਆਪਦੀਆਂ ਦੋ ਭੈਣਾਂ ਨੂੰ ਲੱਭ ਰਹੇ ਨੇ। ਕਹਿੰਦੇ ਕਿ ਸ਼ਾਇਦ ਉਹਨਾਂ ਨੂੰ ਮੇਰੇ ਬਾਰੇ ਨਹੀਂ ਦੱਸਿਆ ਗਿਆ ਕਿ ਮੈਂ ਵੀ ਉਹਨਾਂ ਦਾ ਵੱਡਾ ਭਰਾ ਵਾਂ, ਤੇ ਲਗਾਤਾਰ ਭਾਲ ਜਾਰੀ ਹੈ। ਕਹਿੰਦੇ ਮੈਂ ਅਨਾਥ ਆਸ਼ਰਮ ਵੀ ਜਾ ਕੇ ਪਤਾ ਕਰਕੇ ਆਇਆ, ਲੇਕਿਨ ਇਹਨਾਂ ਕੋਲ ਕੋਈ ਵੀ ਪ੍ਰੂਫ ਨਹੀਂ ਹੈ, ਨਾ ਆਪਣੀਆਂ ਛੋਟੀਆਂ ਭੈਣਾਂ ਦੀਆਂ ਤਸਵੀਰਾਂ ਇਹਨਾਂ ਦੇ ਕੋਲ ਨੇ, ਲੇਕਿਨ ਫਿਰ ਵੀ ਅਜੇ ਤੱਕ ਭਾਲ ਜਾਰੀ ਹੈ ਤੇ 27 ਤੋਂ 28 ਸਾਲ ਹੋ ਚੁੱਕੇ ਨੇ ਆਪਣੀਆਂ ਭੈਣਾਂ ਨੂੰ ਲੱਭਦੇ ਹੋਏ, ਅਜੇ ਤੱਕ ਭੈਣਾਂ ਨੇ ਜਿਹੜੀਆਂ ਨਹੀਂ ਮਿਲੀਆਂ। ਇਹਨਾਂ ਦੀ ਮਦਰ ਦੀ ਜਿਹੜੀ ਤਸਵੀਰ ਆ ਉਹ ਵੀ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਵਾਂਗੇ ਕਿ ਜੇਕਰ ਤੁਸੀਂ ਵੀ ਇਹਨਾਂ ਦੀ ਕੋਈ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ ਕਿ ਬਚਪਨ ਤੋਂ ਲੈ ਕੇ ਬੁਢਾਪਾ ਆਉਣ ਵਾਲਾ ਹੋ ਗਿਆ, ਬੁਢਾਪਾ ਆਲਮੋਸਟ ਆ ਹੀ ਗਿਆ, ਫਿਰ ਵੀ ਅਜੇ ਵੀ ਭੈਣਾਂ ਦੀ ਜਿਹੜੀ ਤਲਾਸ਼ ਆ ਉਹ ਜਾਰੀ ਆ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਮਦਦ ਕਰਿਓ ਕਿ ਜਲਦੀ ਤੋਂ ਜਲਦੀ ਸਤਨਾਮ ਸਿੰਘ ਜੀ ਦੀਆਂ ਭੈਣਾਂ ਨੇ ਜਿਹੜੀਆਂ ਸਤਪਾਲ ਸਿੰਘ ਜੀ ਦੀਆਂ ਭੈਣਾਂ ਨੇ ਜਿਹੜੀਆਂ ਸਤਪਾਲ ਸਿੰਘ ਜੀ ਨੂੰ ਮਿਲ ਜਾਣ।